ਬਾਲੀਵੁੱਡ ਤੇ pollywood ਦੇ ਮਸ਼ਹੂਰ ਰੈਪਰ ਬਾਦਸ਼ਾਹ ਇੱਕ ਵਾਰ ਫੇਰ ਵਾਇਰਲ ਵੀਡੀਓ ਕਰਕੇ ਚਰਚਾ 'ਚ ਹਨ। ਉਹਨਾਂ ਦੀ ਇੱਕ ਚੌਂਕਾ ਦੇਣ ਵਾਲੀ ਵੀਡੀਓ ਸੋਸ਼ਲ ਮੀਡੀਆ ਤੇ ਜ਼ੋਰਾਂ ਨਾਲ ਵਾਇਰਲ ਹੋ ਰਹੀ ਹੈ। ਅਸੀਂ ਇਸ ਵੀਡੀਓ ਦੀ ਪੁਸ਼ਟੀ ਨਹੀਂ ਕਰਦੇ, ਪਰ ਵੀਡੀਓ 'ਚ ਬਾਦਸ਼ਾਹ ਤੇ ਇੱਕ ਸ਼ਖਸ ਹੱਥ ਚੁੱਕਦਾ ਹੋਇਆ ਨਜ਼ਰ ਆਉਂਦਾ ਹੈ। ਹਾਲਾਂਕਿ ਇਹ ਵੀਡੀਓ ਸਕ੍ਰਿਪਟਡ ਹੈ ਜਾਂ ਰੀਅਲ, ਇਸ ਦੀ ਪੁਸ਼ਟੀ ਅਜੇ ਤੱਕ ਨਹੀਂ ਹੋਈ। ਵੀਡੀਓ 'ਚ ਦਿਖਾਈ ਦੇ ਰਿਹਾ ਹੈ ਕਿ ਬਾਦਸ਼ਾਹ ਕਿਸੇ ਨਾਲ ਗੰਭੀਰ ਬਹਿਸ ਕਰਦੇ ਹੋਏ ਨਜ਼ਰ ਆ ਰਹੇ ਨੇ ਤੇ ਗੱਲ-ਗੱਲ ਤੇ ਗੁੱਸਾ ਇੰਨਾ ਵੱਧ ਜਾਂਦਾ ਹੈ ਕਿ ਸਾਹਮਣੇ ਵਾਲਾ ਉਹਨਾਂ ਦੇ ਥੱਪੜ ਮਾਰ ਦਿੰਦਾ ਹੈ। ਵੀਡੀਓ ਦੇਖ ਕੇ ਫੈਨਸ ਸ਼ੌਕ 'ਚ ਨੇ। ਕਈ ਲੋਕਾਂ ਨੇ ਕਿਹਾ ਕਿ ਇਹ ਪ੍ਰਮੋਸ਼ਨਲ ਸਟੰਟ ਹੋ ਸਕਦਾ ਹੈ, ਪਰ ਕਈ ਕਹਿੰਦੇ ਨੇ ਜੇਕਰ ਇਹ ਰੀਅਲ ਇਨਸੀਡੈਂਟ ਸੀ ਤਾਂ ਇਹ ਬਿਲਕੁਲ ਨਾਜਾਇਜ਼ ਹਰਕਤ ਸੀ। ਇਹ ਪਹਿਲੀ ਵਾਰ ਨਹੀਂ ਜਦ ਬਾਦਸ਼ਾਹ ਸੁਰਖੀਆਂ 'ਚ ਆਏ ਹੋਣ। ਹਾਲ ਹੀ ਵਿੱਚ ਉਹਨਾਂ ਨੇ ਦੁਆ ਲਿਪੀ ਨੂੰ ਲੈ ਕੇ ਇੱਕ ਬੋਲਡ ਟਵੀਟ ਕੀਤਾ ਸੀ, ਜਿਸ 'ਚ ਉਹਨਾਂ ਨੇ ਕਿਹਾ, ਮੈਂ ਉਹਨਾਂ ਨਾਲ ਬੱਚੇ ਪੈਦਾ ਕਰਨਾ ਪਸੰਦ ਕਰਾਂਗਾ, ਜਿਸ ਕਾਰਨ ਉਹਨਾਂ ਨੂੰ ਕਾਫੀ ਟ੍ਰੋਲਿੰਗ ਦਾ ਸਾਹਮਣਾ ਵੀ ਕਰਨਾ ਪਿਆ। ਇਸ ਤੋਂ ਇਲਾਵਾ ਮਈ ਮਹੀਨੇ 'ਚ ਬਾਦਸ਼ਾਹ ਨੇ ਆਪਣੀ ਤਸਵੀਰਾਂ ਸ਼ੇਅਰ ਕਰਦਿਆਂ ਦਿਖਾਇਆ ਕਿ ਉਹ ਕਿੰਨੀ ਵਧੀਆ ਬਾਡੀ ਟਰਾਂਸਫਾਰਮੇਸ਼ਨ ਕਰ ਚੁੱਕੇ ਨੇ। ਉਹਨਾਂ ਦੀ ਇਹ ਤਬਦੀਲੀ ਵੀ ਖਬਰਾਂ ਦਾ ਕੇਂਦਰ ਬਣੀ ਰਹੀ। ਬਾਲੀਵੁੱਡ ਤੇ pollywood ਦੇ ਮਸ਼ਹੂਰ ਰੈਪਰ ਬਾਦਸ਼ਾਹ ਇੱਕ ਵਾਰ ਫੇਰ ਵਾਇਰਲ ਵੀਡੀਓ ਕਰਕੇ ਚਰਚਾ 'ਚ ਹਨ। ਉਹਨਾਂ ਦੀ ਇੱਕ ਚੌਂਕਾ ਦੇਣ ਵਾਲੀ ਵੀਡੀਓ ਸੋਸ਼ਲ ਮੀਡੀਆ ਤੇ ਜ਼ੋਰਾਂ ਨਾਲ ਵਾਇਰਲ ਹੋ ਰਹੀ ਹੈ। ਅਸੀਂ ਇਸ ਵੀਡੀਓ ਦੀ ਪੁਸ਼ਟੀ ਨਹੀਂ ਕਰਦੇ, ਪਰ ਵੀਡੀਓ 'ਚ ਬਾਦਸ਼ਾਹ ਤੇ ਇੱਕ ਸ਼ਖਸ ਹੱਥ ਚੁੱਕਦਾ ਹੋਇਆ ਨਜ਼ਰ ਆਉਂਦਾ ਹੈ। ਹਾਲਾਂਕਿ ਇਹ ਵੀਡੀਓ ਸਕ੍ਰਿਪਟਡ ਹੈ ਜਾਂ ਰੀਅਲ, ਇਸ ਦੀ ਪੁਸ਼ਟੀ ਅਜੇ ਤੱਕ ਨਹੀਂ ਹੋਈ। ਵੀਡੀਓ 'ਚ ਦਿਖਾਈ ਦੇ ਰਿਹਾ ਹੈ ਕਿ ਬਾਦਸ਼ਾਹ ਕਿਸੇ ਨਾਲ ਗੰਭੀਰ ਬਹਿਸ ਕਰਦੇ ਹੋਏ ਨਜ਼ਰ ਆ ਰਹੇ ਨੇ ਤੇ ਗੱਲ-ਗੱਲ ਤੇ ਗੁੱਸਾ ਇੰਨਾ ਵੱਧ ਜਾਂਦਾ ਹੈ ਕਿ ਸਾਹਮਣੇ ਵਾਲਾ ਉਹਨਾਂ ਦੇ ਥੱਪੜ ਮਾਰ ਦਿੰਦਾ ਹੈ। ਵੀਡੀਓ ਦੇਖ ਕੇ ਫੈਨਸ ਸ਼ੌਕ 'ਚ ਨੇ। ਕਈ ਲੋਕਾਂ ਨੇ ਕਿਹਾ ਕਿ ਇਹ ਪ੍ਰਮੋਸ਼ਨਲ ਸਟੰਟ ਹੋ ਸਕਦਾ ਹੈ, ਪਰ ਕਈ ਕਹਿੰਦੇ ਨੇ ਜੇਕਰ ਇਹ ਰੀਅਲ ਇਨਸੀਡੈਂਟ ਸੀ ਤਾਂ ਇਹ ਬਿਲਕੁਲ ਨਾਜਾਇਜ਼ ਹਰਕਤ ਸੀ। ਇਹ ਪਹਿਲੀ ਵਾਰ ਨਹੀਂ ਜਦ ਬਾਦਸ਼ਾਹ ਸੁਰਖੀਆਂ 'ਚ ਆਏ ਹੋਣ। ਹਾਲ ਹੀ ਵਿੱਚ ਉਹਨਾਂ ਨੇ ਦੁਆ ਲਿਪੀ ਨੂੰ ਲੈ ਕੇ ਇੱਕ ਬੋਲਡ ਟਵੀਟ ਕੀਤਾ ਸੀ, ਜਿਸ 'ਚ ਉਹਨਾਂ ਨੇ ਕਿਹਾ, ਮੈਂ ਉਹਨਾਂ ਨਾਲ ਬੱਚੇ ਪੈਦਾ ਕਰਨਾ ਪਸੰਦ ਕਰਾਂਗਾ, ਜਿਸ ਕਾਰਨ ਉਹਨਾਂ ਨੂੰ ਕਾਫੀ ਟ੍ਰੋਲਿੰਗ ਦਾ ਸਾਹਮਣਾ ਵੀ ਕਰਨਾ ਪਿਆ। ਇਸ ਤੋਂ ਇਲਾਵਾ ਮਈ ਮਹੀਨੇ 'ਚ ਬਾਦਸ਼ਾਹ ਨੇ ਆਪਣੀ ਤਸਵੀਰਾਂ ਸ਼ੇਅਰ ਕਰਦਿਆਂ ਦਿਖਾਇਆ ਕਿ ਉਹ ਕਿੰਨੀ ਵਧੀਆ ਬਾਡੀ ਟਰਾਂਸਫਾਰਮੇਸ਼ਨ ਕਰ ਚੁੱਕੇ ਨੇ। ਉਹਨਾਂ ਦੀ ਇਹ ਤਬਦੀਲੀ ਵੀ ਖਬਰਾਂ ਦਾ ਕੇਂਦਰ ਬਣੀ ਰਹੀ। ਬਾਲੀਵੁੱਡ ਤੇ pollywood ਦੇ ਮਸ਼ਹੂਰ ਰੈਪਰ ਬਾਦਸ਼ਾਹ ਇੱਕ ਵਾਰ ਫੇਰ ਵਾਇਰਲ ਵੀਡੀਓ ਕਰਕੇ ਚਰਚਾ 'ਚ ਹਨ। ਉਹਨਾਂ ਦੀ ਇੱਕ ਚੌਂਕਾ ਦੇਣ ਵਾਲੀ ਵੀਡੀਓ ਸੋਸ਼ਲ ਮੀਡੀਆ ਤੇ ਜ਼ੋਰਾਂ ਨਾਲ ਵਾਇਰਲ ਹੋ ਰਹੀ ਹੈ। ਅਸੀਂ ਇਸ ਵੀਡੀਓ ਦੀ ਪੁਸ਼ਟੀ ਨਹੀਂ ਕਰਦੇ, ਪਰ ਵੀਡੀਓ 'ਚ ਬਾਦਸ਼ਾਹ ਤੇ ਇੱਕ ਸ਼ਖਸ ਹੱਥ ਚੁੱਕਦਾ ਹੋਇਆ ਨਜ਼ਰ ਆਉਂਦਾ ਹੈ। ਹਾਲਾਂਕਿ ਇਹ ਵੀਡੀਓ ਸਕ੍ਰਿਪਟਡ ਹੈ ਜਾਂ ਰੀਅਲ, ਇਸ ਦੀ ਪੁਸ਼ਟੀ ਅਜੇ ਤੱਕ ਨਹੀਂ ਹੋਈ। ਵੀਡੀਓ 'ਚ ਦਿਖਾਈ ਦੇ ਰਿਹਾ ਹੈ ਕਿ ਬਾਦਸ਼ਾਹ ਕਿਸੇ ਨਾਲ ਗੰਭੀਰ ਬਹਿਸ ਕਰਦੇ ਹੋਏ ਨਜ਼ਰ ਆ ਰਹੇ ਨੇ ਤੇ ਗੱਲ-ਗੱਲ ਤੇ ਗੁੱਸਾ ਇੰਨਾ ਵੱਧ ਜਾਂਦਾ ਹੈ ਕਿ ਸਾਹਮਣੇ ਵਾਲਾ ਉਹਨਾਂ ਦੇ ਥੱਪੜ ਮਾਰ ਦਿੰਦਾ ਹੈ। ਵੀਡੀਓ ਦੇਖ ਕੇ ਫੈਨਸ ਸ਼ੌਕ 'ਚ ਨੇ। ਕਈ ਲੋਕਾਂ ਨੇ ਕਿਹਾ ਕਿ ਇਹ ਪ੍ਰਮੋਸ਼ਨਲ ਸਟੰਟ ਹੋ ਸਕਦਾ ਹੈ, ਪਰ ਕਈ ਕਹਿੰਦੇ ਨੇ ਜੇਕਰ ਇਹ ਰੀਅਲ ਇਨਸੀਡੈਂਟ ਸੀ ਤਾਂ ਇਹ ਬਿਲਕੁਲ ਨਾਜਾਇਜ਼ ਹਰਕਤ ਸੀ। ਇਹ ਪਹਿਲੀ ਵਾਰ ਨਹੀਂ ਜਦ ਬਾਦਸ਼ਾਹ ਸੁਰਖੀਆਂ 'ਚ ਆਏ ਹੋਣ। ਹਾਲ ਹੀ ਵਿੱਚ ਉਹਨਾਂ ਨੇ ਦੁਆ ਲਿਪੀ ਨੂੰ ਲੈ ਕੇ ਇੱਕ ਬੋਲਡ ਟਵੀਟ ਕੀਤਾ ਸੀ, ਜਿਸ 'ਚ ਉਹਨਾਂ ਨੇ ਕਿਹਾ, ਮੈਂ ਉਹਨਾਂ ਨਾਲ ਬੱਚੇ ਪੈਦਾ ਕਰਨਾ ਪਸੰਦ ਕਰਾਂਗਾ, ਜਿਸ ਕਾਰਨ ਉਹਨਾਂ ਨੂੰ ਕਾਫੀ ਟ੍ਰੋਲਿੰਗ ਦਾ ਸਾਹਮਣਾ ਵੀ ਕਰਨਾ ਪਿਆ। ਇਸ ਤੋਂ ਇਲਾਵਾ ਮਈ ਮਹੀਨੇ 'ਚ ਬਾਦਸ਼ਾਹ ਨੇ ਆਪਣੀ ਤਸਵੀਰਾਂ ਸ਼ੇਅਰ ਕਰਦਿਆਂ ਦਿਖਾਇਆ ਕਿ ਉਹ ਕਿੰਨੀ ਵਧੀਆ ਬਾਡੀ ਟਰਾਂਸਫਾਰਮੇਸ਼ਨ ਕਰ ਚੁੱਕੇ ਨੇ। ਉਹਨਾਂ ਦੀ ਇਹ ਤਬਦੀਲੀ ਵੀ ਖਬਰਾਂ ਦਾ ਕੇਂਦਰ ਬਣੀ ਰਹੀ।